ਤੇ Nikku Kalyan ਭੱਬਲ ਭੂਸੇ ਚ ਪਾਈ ਫਿਰਦਾ ਨਗਲੇ ਵਾਲੇ ਕਾਕੇ ਨੂੰ, ਔਰ ਦੂਸਰੇ ਪਾਸੇ ਕਾਕਾ ਵੀ ਮੇਰਾ ਪਟਾਕਾ ਹੀ ਹੈ, ਕਾਕਾ ਵੀ ਮੇਰਾ ਪਟਾਕਾ ਹੀ ਹੈ, ਮੇਰਾ ਪਟਾਕਾ, ਮੇਰਾ ਪਟਾਕਾ।
ਲਓ ਸਾਹਮਣੇ ਸੋਨਾ ਬਾਂਦਰ ਡੋੜ ਵਾਲਾ ਤੇ ਆਓ ਫੈਸਲਾ ਹੋ ਚੁੱਕਿਆ।
ਵਾਹ, ਮੁੰਡਾ ਭੰਗੜੇ ਪਾ ਰਿਹਾ ਆ ਸੋਨਾ ਬਾਂਦਰ ਡੋਰ ਵਾਲਾ।
ਪੁਆਇੰਟ ਕਿੰਨੇ ਕਿੰਨੇ ਆ? ਸਾਢੇ ਸਤਾਰਾਂ ਅਠਾਰਾਂ, ਸਾਢੇ ਸਤਾਰਾਂ ਅਠਾਰਾਂ। ਲਓ ਸੁਲਤਾਨ ਆ ਗਿਆ ਮੇਰੇ ਵੀਰੋ, Sultan Samaspur ਇਆ ਖੇਡ ਮੈਦਾਨ ਦੇ ਵਿੱਚ Kabaddi ਪਾ ਰਿਹਾ ਹੈ। ਲੈ ਵੀ ਨਿੱਕੂਆ ਕਲਿਆਣਾ ਵਾਲਿਆ, ਜਿਵੇਂ ਜਲਾਲ ਦੇ ਮੇਲੇ ਤੇ ਲੁੱਦਰ ਨੂੰ ਜੱਫਾ ਲਾ ਕੇ ਧੰਨ ਧੰਨ ਕਰਵਾਈ ਹੈ ਨਾ, ਐਵੇਂ ਕਰਵਾ ਦੇ ਅੱਜ Nainewal ਦੇ ਵਿੱਚ, ਪਤਾ ਲੱਗ ਜਾ ਦੁਨੀਆ ਨੂੰ। ਓ ਸਵਾਹ
ਓਏ ਨੈਣੇ ਵਾਲਾ ਸਵਾਦ ਆਇਆ ਇੱਕ ਤਾੜੀ।
Nikku Kalyan ਹੈ, ਉਹ ਨਿਆਰਾ ਆਇਆ ਨਿੱਕੂ ਨੇ ਜੱਫੇ ਲਾ ਕੇ ਨਹੀਂ। ਹਾਂ, ਸਵਾਦ ਹੀ ਵੱਖਰਾ ਆਇਆ ਪਿਆ। ਲਓ Gurdeep Raisar ਵਾਲਾ Kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ Gurdeep ਰਾਏਸਰੀਆ। ਸ਼ੇਰੇ ਪੰਜਾਬ ਕਲੱਬ Nainewal ਵੱਲੋਂ ਕਰਵਾਇਆ ਜਾ ਰਿਹਾ ਦਸਵਾਂ ਸ਼ਾਨਦਾਰ Tournament ਹੈ ਔਰ ਸੈਕੰਡ ਸੈਮੀਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਰੈਸਲੀਏ ਗੁਰਦੀਪ ਦੀ ਰੇਡ ਹੈ, ਜਾਫੀ ਚਾਰ ਨੇ, ਗੁਰਪ੍ਰੀਤ ਹੈ ਔਰ ਨਾਲ ਸਿਕੰਦਰ ਹੈ, ਕੁਲਵਿੰਦਰ ਹੈ। ਆਓ ਗੁਰਦੀਪ ਰਾਏਸਰ ਵਾਲਾ।
ਨਗਲੇ ਵਾਲਾ ਕਾਕਾ ਮੇਰੇ ਵੀਰੋ। ਓਏ ਨੈਣੇ ਵਾਲੇ ਜੇ ਸਵਾਦ ਆਉਂਦਾ ਇੱਕ ਤਾੜੀ। ਨਗਲੇ ਦਾ ਕਾਕਾ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦਾ ਨੌਜਵਾਨ ਗੱਭਰੂ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਕਲਿਆਣਾ ਵਾਲਾ ਤਿਆਰ ਹੈ, ਕਲਿਆਣਾ ਵਾਲੇ ਦੀ ਝੱਟ ਕਹਿੰਦੇ ਬੜੀ ਕਰਾਰੀ ਹੈ ਮੇਰੇ ਵੀਰੋ। ਇੱਕ ਸਾਈਡ ਨਿੱਕੂ,
ਇੱਕ ਪਾਸੇ ਕਹਿੰਦੇ Nikku Kalyan ਭੱਬਲ ਭੂਸੇ ਚ ਪਾਈ ਫਿਰਦਾ ਨਗਲੇ ਵਾਲੇ ਕਾਕੇ ਨੂੰ, ਔਰ ਦੂਸਰੇ ਪਾਸੇ ਕਾਕਾ ਵੀ ਮੇਰਾ ਪਟਾਕਾ ਹੀ ਹੈ, ਕਾਕਾ ਵੀ ਮੇਰਾ ਪਟਾਕਾ ਹੀ ਹੈ, ਮੇਰਾ ਪਟਾਕਾ, ਮੇਰਾ ਪਟਾਕਾ, ਕਾਕਾ ਮੇਰਾ। ਆਹ ਵੇਖੋ ਕਹਿੰਦੇ ਕਲਿਆਣਾ ਵਾਲਾ ਬੰਬ ਬਣ ਕੇ ਚੱਲ ਗਿਆ, ਬੰਬ ਬਣ ਕੇ ਚੱਲ ਗਿਆ ਕਲਿਆਣਾ ਵਾਲਾ। ਉਹ ਸਵਾਦ ਆਇਆ ਦਰਸ਼ਕ ਵੀਰੋ ਕਿ ਨਹੀਂ? ਮੇਲਾ ਤਾਂ ਬਣਿਆ ਹੀ ਹੋਣਾ, ਮੇਲਾ ਤਾਂ ਹੁਣ ਬਣਿਆ।
ਉਹ Jaggi Jaggi
ਹਾਂ ਹਾਂ, ਭਲਵਾਨ ਆ ਗਿਆ ਲਖੀਆ, ਭਲਵਾਨ ਆ ਗਿਆ। ਪਟਾਕੇ ਪੈਂਦੇ ਐ, ਕਾਕੇ ਖਹਿੰਦੇ ਐ, ਭੰਗੜੇ ਪੈਂਦੇ ਆ। ਕੋਠੇ ਵਾਲਿਓ ਕੀ ਹਾਲ ਆ? ਆਓ Kabaddi ਖੇਡ ਮੈਦਾਨ ਦੇ ਵਿੱਚ ਸੁਲਤਾਨ ਆ ਗਿਆ। ਲੈ ਵੀ ਸੁਖਮਨ ਭਗਤੇ ਵਾਲਿਆ, ਜੇ ਬੱਲੇ ਬੱਲੇ ਕਰਵਾਉਣੀ ਆ ਨਾ ਇਲਾਕੇ ਦੇ ਵਿੱਚ, ਪਰ ਸਾਹਮਣੇ ਵੇਖਦਾ ਨੌਜਵਾਨ ਰੇਸ਼ਮ ਤੇ ਪੁਆਇੰਟ ਸ਼ਮਸ਼ਪੁਰੀਏ ਸੁਲਤਾਨ ਦਾ।
ਸੁਲਤਾਨ ਦਾ ਪੁਆਇੰਟ। ਰੁਪਿੰਦਰ ਵੀਡੀਓ ਬੜੀ ਬਣੇਗੀ ਇਸ ਮੈਚ ਦੀ। ਇੱਕ ਨੇ ਮੋਬਾਈਲ ਕੱਢ ਲਿਆ ਮੇਰੇ ਵੀਰੋ। ਲਓ ਸਾਹਮਣੇ Nimma ਆ ਗਿਆ ਰੇਡ ਪਾਉਣ ਦੇ ਲਈ। Jangiane ਵਾਲਿਆ ਤੇਰਾ ਏਰੀਆ, ਦੁਨੀਆ ਤੇਰੇ ਜਫੇ ਦੀ ਉਡੀਕ ਕਰ ਰਹੀ ਹੈ। ਲੈ ਵੀ ਬਾਂਦਰ ਡੋੜ ਵਾਲਿਆ, ਤੇਰੇ ਜਫੇ ਦੀ ਉਡੀਕ ਹੈ ਦੁਨੀਆ ਨੂੰ। ਖੇਡ ਮੈਦਾਨ ਦੇ ਅੰਦਰ ਵੇਖਦੇ ਆ Nimma ਤੇ ਦੂਸਰੀ ਸਾਈਡ ਕਹਿੰਦੇ ਸੋਨਾ ਬਾਂਦਰ ਡੋੜ ਦਾ ਜਫਾ ਲਾ ਗਿਆ ਮੇਰੇ ਵੀਰੋ। ਜੀਤੇ Jangiana ਬਣਿਓ ਭਲਵਾਨ ਦੇ ਲਈ ਪੰਜ ਸੌ ਦਾ ਮਾਣ ਪੁੱਜਿਆ।
ਲਓ ਸੁਲਤਾਨ ਫੇਰ ਆ ਗਿਆ ਮੇਰੇ ਵੀਰੋ, ਸਰਪੰਚ ਆ ਗਿਆ, ਸਰਪੰਚ ਆ ਗਿਆ Kabaddi ਪਾਉਣ ਦੇ ਲਈ।
ਲੈ ਵੀ Jaggi,
ਬਾਪ ਨੂੰ ਸਰਪੰਚੀ ਮਿਲ ਗਈ ਹੈ ਸ਼ਮਸ਼ਪੁਰ ਦੀ। ਔਰ ਸਾਹਮਣੇ ਵੇਖਦਾ ਲੈ ਵੀ ਜੀਤਿਆ Jangiana ਵਾਲਾ, ਵੇਖ ਮੁੰਡੇ ਦੀ ਪਕੜ। ਔਰ ਦੂਸਰੇ ਪਾਸੇ ਸੁਲਤਾਨ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ, ਪੁਆਇੰਟ ਰੇਡਰ ਦਾ।
ਲੈ ਵੀ ਬਾਈ ਥੋੜਾ ਤੁਰ ਫਿਰ ਕੇ ਆਪਾਂ ਥੋੜਾ ਤੁਰ ਫਿਰ ਕੇ Jaggi ਭਲਵਾਨ ਥੋੜਾ ਤੁਰ ਫਿਰ ਕੇ।
ਤੁਰ ਫਿਰ ਕੇ ਮੇਲਾ ਵੇਖ ਅਸੀਂ ਤੈਨੂੰ ਕੀ ਕਹਿਣਾ, ਤੁਰ ਫਿਰ ਕੇ ਮੇਲਾ ਵੇਖ ਅਸੀਂ ਤੈਨੂੰ ਕੀ ਕਹਿਣਾ। ਲੈ ਵੀ ਪ੍ਰਧਾਨ, ਗਰਾਊਂਡ ਦਾ ਐਕਸ਼ਨ ਕੱਲਾ ਕੱਲਾ ਦਿਖਾ ਦੇ ਦੁਨੀਆ ਨੂੰ। Kabaddi ਤਿੰਨ ਸੌ ਪੈਂਹਠ ਡਾਟ ਕਾਮ ਵਾਲਿਆਂ ਨੇ ਗੱਲ ਵੱਖਰੀ ਕੀਤੀ ਹੈ ਪਹਿਲੇ ਦਿਨ ਤੋਂ ਲੈ ਕੇ ਹੀ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ Kabaddi ਖੇਡ ਮੈਦਾਨ ਦੇ ਵਿੱਚ ਗੁਰਦੀਪ ਦੀ Jangiana ਵਾਲਾ।
ਓਏ ਨੈਣੇ ਵਾਲਿਓ ਕਿਵੇਂ ਕੰਮ ਤਾੜੀ, ਮੇਲਾ ਬਣ ਗਿਆ ਰੁਪਿੰਦਰ ਬਾਈ, ਮੇਲਾ ਬਣ ਗਿਆ ਸਿੱਧੂਆ, ਮੇਲਾ ਤੇ ਬਣ ਗਿਆ, ਮੇਲਾ ਤੇ ਬਣ ਗਿਆ। ਹੁਣ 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 ਵੇਖਦੇ ਆਂ Jangiana ਤੇ Maur Nabha, ਮੈਚ ਸਿਰੇ ਦਾ।
ਪ੍ਰਬੰਧਕ ਕਹਿੰਦੇ ਵੀ ਆਹ ਨੰਬਰ ਹੋਲਡ ਕਰ ਦਿਓ, ਰੀਪਲੇ ਦੇ ਕੇ ਬਾਅਦ ਚ ਫੈਸਲਾ ਕਰ ਦਾਂਗੇ, ਮੈਚ ਚਲਾ ਦਿਓ ਜੀ। ਵਾਹ ਭਲਵਾਨਾ, ਇਹ ਹੁੰਦੀ ਆ ਵੱਡੇ ਦਿਲ ਦੀ ਗੱਲ। ਕਹਿੰਦਾ ਵੀ ਮਨਜ਼ੂਰ ਹੈ, ਜੋ ਵੀ ਹੈ ਮਨਜ਼ੂਰ ਹੈ। ਵਾਹ ਭਲਵਾਨਾ, ਨਹੀਂ ਰਿਸੈ ਹੋ ਗਰਮ ਨੌਜਵਾਨ ਹੈ। ਸਾਰਿਆਂ ਨੇ ਕਰ ਦਿੱਤਾ।
ਗੁਰਪ੍ਰੀਤ ਆ ਕੇ ਕਹਿੰਦਾ Jaggi ਨੂੰ ਵੀ ਹੋਲਡ, Jaggi ਕਹਿੰਦਾ ਜਿਵੇਂ ਤੁਸੀਂ ਕਹਿ ਦੋਗੇ ਮਨਜ਼ੂਰ ਹੈ।
ਉਹ ਇਹ ਤਾਂ ਵਿਚਾਰਾ ਜੋ ਕਹਤਾ ਉਹੀ ਹੈ।
ਓਏ ਸਿੱਧੂ ਐ ਕਹਿੰਦੇ ਮੈਚ ਸਿਰੇ ਦਾ ਤੇ ਆ ਗਿਆ, ਕਹਿੰਦੇ ਕਾਕਾ ਲੈ ਵੀ ਕਰ ਗੱਲ ਰੁਪਿੰਦਰ।
Kaka Nangla ਵਾਲਾ ਆ ਗਿਆ ਮੇਰੇ ਵੀਰੋ। ਕਾਕਾ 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 ਨਿੱਕੂ ਨਿੱਕੂ ਕਾਕਾ ਤੇ ਨਿੱਕੂ, ਕਾਕਾ ਤੇ ਨਿੱਕੂ, ਕਾਕਾ ਤੇ ਨਿੱਕੂ, ਏ ਕਾਕਾ ਤੇ ਨਿਰਾ ਪਟਾਕਾ ਹੀ ਹੈ, ਕਾਕਾ ਤੇ ਨਿਰਾ ਪਟਾਕਾ ਹੀ ਹੈ।
ਪਟਾਕਾ ਕਾਕਾ ਤੇ ਨਿਰਾ ਪਟਾਕਾ ਹੀ ਹੈ। Jaggi ਆ ਗਿਆ ਮੇਰੇ ਵੀਰੋ, Jaggi Bhalwan ਰੇਡ ਪਾਉਣ ਦੇ ਲਈ ਵੱਧ ਚੁੱਕਿਆ ਮੇਰੇ ਵੀਰੋ। ਖੇਡ ਮੈਦਾਨ ਦੇ ਅੰਦਰ ਪੁਆਇੰਟ ਕਹਿੰਦੇ ਧਾਵੀ ਦਾ, ਪੁਆਇੰਟ ਕਹਿੰਦੇ ਧਾਵੀ ਦਾ, ਪੁਆਇੰਟ ਕਹਿੰਦੇ ਧਾਵੀ ਦਾ, ਪੁਆਇੰਟ ਕਹਿੰਦੇ ਧਾਵੀ ਦਾ। ਰੁਪਿੰਦਰ ਜੀ ਲੋਕਾਂ ਦੇ ਵਿੱਚ ਵੀ ਸ਼ਰਤਾਂ ਲੱਗੀਆਂ ਹੋਈਆਂ ਵੀ ਫਲਾਨੀ ਜਿੱਤੇਗੀ, ਜਰਾ ਪੁੱਛੋ ਵੀ ਕਿਹੜੀ ਟੀਮ ਦੇ ਵੱਲ। ਪੁਆਇੰਟ ਰੇਡਰ ਦਾ।
ਸ਼ਿੰਦੇ ਵੱਲੋਂ ਪੰਜ ਸੌ ਰੁਪਇਆ ਭਲਵਾਨ ਦੇ ਲਈ। ਸ਼ਿੰਦਾ ਬਾਈ ਕਹਿੰਦਾ ਪੰਜ ਸੌ ਦੇਣਾ ਭਲਵਾਨ ਨੂੰ।
ਸੁਲਤਾਨ ਕਹਿੰਦਾ ਇਹ ਵੀ ਹੋਲਡ ਕਰ ਲਓ।
ਕਰਨੈਲ ਸਰਾਂ ਜੀ ਕਹਿੰਦੇ ਵੀ ਸੌ ਰੁਪਇਆ ਭਲਵਾਨ ਦੇ ਲਈ। ਸਿੱਧੇ ਪੁੱਜਦੇ ਕਰ ਦਿਓ ਜੀ, ਮਾਇਆ ਦੇ ਗੱਫੇ ਹੈਗੇ ਆ ਜਿਹੜੇ ਉਹ ਤੁਸੀਂ ਆਪ ਹੀ ਪੁੱਜਦੇ ਕਰਦੇ ਆ ਵੀਰੇ, ਉਹਨਾਂ ਦਾ ਕਲੇ ਵੀ ਸ਼ਿੰਦਿਆ। Maur Nabha ਦੀ ਟੀਮ ਦੇ ਦੋਨੇ ਪੁਆਇੰਟ ਆ ਜੀ। ਹੁਣ ਕਹਿੰਦੇ ਗਰਾਊਂਡ ਕਲੀਅਰ ਕਰ ਦਿਓ, ਪਾਸੇ ਹੋ ਜਾਓ ਬਾਈ ਸਾਰੇ।
ਵੀਰੇ ਹੋ ਜਾਓ, ਹੁਣ ਗਰਾਊਂਡ ਕਲੀਅਰ ਕਰ ਦਿਓ। ਸਹਿਮਤ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੀਪਲੇ ਦੇ ਕੇ ਲਏ ਆ ਬਾਈ ਪੁਆਇੰਟ, ਰੀਪਲੇ ਦੇ ਕੇ ਪੁਆਇੰਟ ਲਏ ਆ ਜੀ। ਦੋਨੇ ਪੁਆਇੰਟ ਮੌੜਾਂ ਵਾਲੇ ਭਲਵਾਨ ਦੇ ਆ। ਮੌੜਾਂ ਦੀ ਟੀਮ ਗਰਾਊਂਡ 'ਚ ਆ ਜੇ, ਗਰਾਊਂਡ ਕਲੀਅਰ ਕਰ ਦਿਓ ਬਾਈ।
ਕਰ ਦਿਓ ਸ਼ੁਰੂ ਮੈਚ ਮਿੱਤਰੋ।
ਸੁਲਤਾਨ ਤਾਂ ਤਿਆਰ ਖੜਾ ਲੈ ਵੀ ਕਲਿਆਣਾ ਵਾਲਿਆਂ ਸੈੱਟ ਲਾ ਵੀ ਗੱਭਰੂ ਹੈ, ਸੈੱਟ ਲਾ ਵੀ ਗੱਭਰੂ ਹੈ। ਮੈਚ ਕਰੋ ਜੀ ਸ਼ੁਰੂ।
ਲਓ Jangiana ਦੀ ਤਰਫੋਂ ਸੁਲਤਾਨ ਹੁਣ ਵੇਖਦਾ ਵੀ Kabaddi
ਬਾਈ ਬਾਹਰ ਹੋ ਜਾਓ, ਵਾਧੂ ਬੰਦੇ ਬਾਹਰ ਗਰਾਊਂਡ ਦੇ ਵਿੱਚੋਂ ਬਾਹਰ ਰਹਿਣਗੇ। ਸੁਲਤਾਨ ਸ਼ਮਸ਼ਪੁਰੀਆ ਮੇਰੇ ਵੀਰੋ, ਪ੍ਰੀਤਮ ਸਰਪੰਚ ਦਾ ਪੁੱਤਰ ਪਾਰਿਆ ਰੇਡ ਕਲਿਆਣਾ ਵਾਲਾ ਨਿੱਕੋ। ਉਹੀਓ ਗੱਲ ਹੋ ਗਈ ਜਿਹੜੀ ਪਹਿਲੀ ਰੇਡ ਤੇ ਹੋਈ ਸੀਗੀ ਮੇਰੇ ਵੀਰੋ। ਲਓ ਸਾਹਮਣੇ ਬਚ ਕੇ ਬਚ ਕੇ ਬਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸੰਭਲੋ ਸੁਲਤਾਨ, ਸੰਭਲੋ। ਵਾਹਿਗੁਰੂ। ਮੇਰਾ ਭਰਿਆ ਸਿਰ ਤੇ ਹੱਥ ਰੱਖੇ, ਕਿਸੇ ਵੀ ਖਿਡਾਰੀ ਦੇ ਫੁੱਲ ਜਿੰਨੀ ਸੱਟ ਨਾ ਲੱਗੇ, ਮਾਲਕ ਮੇਰਾ ਭਰਿਆ ਸਿਰ ਤੇ ਹੱਥ ਰੱਖੇ। ਕਿੱਦਾਂ ਸੁਲਤਾਨ, ਠੀਕ ਹੈ? ਸੁਲਤਾਨ ਬੜੀ ਛੋਟੀ ਉਮਰ ਦਾ, ਦੋ ਸੱਕੇ ਭਰਾ Kabaddi ਖੇਡਦੇ ਐ। ਇੱਕ ਦੱਲੀ ਐ, ਦੱਲੀ ਅਮਰੀਕਾ ਵਸ ਗਿਆ ਔਰ ਸੁਲਤਾਨ ਦੇ ਪਾਪਾ ਪ੍ਰੀਤਮ ਭਲਵਾਨ ਨੇ ਇੱਕ ਬਾਂਹ ਦੇ ਨਾਲ Kabaddi ਖੇਡੀ ਹੈ ਸੁਲਤਾਨ ਦੇ ਪਾਪਾ ਜੀਆਂ ਨੇ। ਲਓ ਸੁਲਤਾਨ ਠੀਕ ਹੈ।
ਵਾਹਿਗੁਰੂ।
ਅਗਲੀ Kabaddi ਫੇਰ ਵੇਖਾਂਗੇ ਵੀ Maur Nabha ਵੱਲੋਂ ਕੌਣ ਪਾਵੇਗਾ।
ਗੁਰਦੀਪ ਗੁਰਦੀਪ ਰਾਏ ਸਰੀਏ ਮੈਚ ਫਿਰ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਖੇਡ ਮੈਦਾਨ ਦੇ ਅੰਦਰ। Jangiana ਦਾ ਗੁਰਪ੍ਰੀਤ ਨਾਲ ਕਹਿੰਦੇ ਸਿਕੰਦਰ ਆਏ ਨੌਜਵਾਨ ਕੁਲਵਿੰਦਰ ਸਿੰਘ Jangiana ਦੀ ਧਰਤੀ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਜਫਾ ਲਾ ਰਿਹਾ ਹੈ। ਐਨ ਕਹਿੰਦੇ ਤਕੜਾ ਜਫਾ ਲੱਗ ਗਿਆ। ਇੱਕ ਸਾਈਡ ਗੁਰਦੀਪ ਤੇ ਦੂਸਰੀ ਸਾਈਡ ਕੁਲਵਿੰਦਰ ਨੇ ਕਮਾਲ ਕਰ ਦਿੱਤੀ ਹੈ।
ਇਹ ਥੋੜਾ ਟਾਈਮ ਪਹਿਲਾਂ ਆਇਆ ਕੈਨੇਡਾ ਤੋਂ, ਮੁੰਡਾ ਵਸ ਗਿਆ ਕੈਨੇਡਾ ਜਾ। ਲਓ ਕੁਲਵਿੰਦਰ ਨੇ ਲਾ ਤਕੜਾ ਜਫਾ ਹੈ, ਅੰਕ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਆਓ ਵੇਖਦਾ ਵੀ Kaka Nangla ਵਾਲਾ ਹੈ, Kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਨਿੱਤੇ ਭਗਤੇ ਵਾਲਾ ਹੈ, ਸੁਖਮਣਾ ਤੇ ਦੂਸਰੇ ਪਾਸੇ Nikku, Nikku Kalyan ਪਿੰਡ ਵਾਲਾ। ਲਓ ਸਾਹਮਣੇ ਚੱਕੇ ਚੱਕੇ ਜਾਮ ਹੋ ਗਿਆ। ਆਓ ਵੇਖਦਾ ਵੀ ਫਾਟਕ ਕੋਟ ਕਪੂਰੇ ਵਾਲਾ ਬੰਦ ਹੋ ਗਿਆ। ਆ ਨੰਬਰ ਜਿਹੜਾ ਇਹ Maur Nabha ਦੀ ਟੀਮ ਦੇ ਹਿੱਸੇ ਜੋੜਦਾ ਹੋਇਆ Nimma Kabaddi ਪਾਉਣ ਦੇ ਲਈ।
Nimma Nimma ਕਹਿੰਦੇ Maur Nabha ਦਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਧਿਆ ਹੋਇਆ। ਪਹਿਲਾਂ ਇੱਧਰ ਜਫਾ ਲੱਗਾ ਤੇ ਕਲਿਆਣਾ ਵਾਲੇ ਨੇ ਇੱਧਰ ਜਫਾ ਲਾ ਦਿੱਤਾ। ਸੁਲਤਾਨ ਫਿਰ ਤਿਆਰ ਹੋ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ। ਅਗਲੀ ਰੇਡ ਨਿੰਮੇ ਦੀ ਪੈ ਗਈ ਲੈ ਵੀਰ ਸੈਦੋ ਵਾਲੇ ਆ। ਇਹ ਤੋਂ ਬਾਅਦ ਤੇਰੀ ਗੱਲ ਵੀ ਹੋਣੀ ਹੈ, ਪਰ ਕਹਿੰਦੇ ਕੌਣ ਬੰਦ ਡੋੜ ਵਾਲਾ?
ਇਹ ਸੋਨਾ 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 ਸੋਨਾ।
ਓਏ ਸੋਨੇ ਦਾ ਜੱਫਾ ਵਧੀਆ ਲੱਗਾ, ਇੱਕ ਤਾੜੀ।
ਓ ਆ ਗਿਆ ਨੌਜਵਾਨ
ਸੁਲਤਾਨ ਆ ਗਿਆ ਲੈ ਵੀ ਆ ਬਿੱਟੂ ਯਾਰ।
Sultan Samaspur ਹੈ, Kabaddi ਪਾ ਰਿਹਾ। ਆਓ ਵੇਖਦਾ ਵੀ ਬੜੀ ਦੂਰ ਤੋਂ ਪੁੱਠੀ ਕੈਂਚੀ ਪਾਈ, ਪਰ ਨਹੀਂ, ਨੰਬਰ ਸੁਲਤਾਨ ਦਾ ਹੈ, ਨੰਬਰ Jangiana ਦੀ ਟੀਮ ਦੇ ਖਾਤੇ ਹੈ। ਬਿੱਟੂ ਸੈਦੋ ਵਾਲਾ ਮੇਰੇ ਨਾਲ ਆ ਗਿਆ, ਲੈ ਬਈ ਸੈਦੋ ਵਾਲੇ ਹੈ ਔਰ ਰਾਏ ਸਰੀਆ ਗੁਰਦੀਪ Kabaddi ਪਾਉਣ ਦੇ ਲਈ ਵੱਧ ਚੁੱਕਿਆ ਹੈ।
ਲਓ ਗੁਰਦੀਪ ਦੀ ਰੇਡ ਪੈ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ। ਨੌ ਵੱਜ ਕੇ ਤੇ ਪਚਵੰਜਾ ਮਿੰਟ ਦਾ ਸਮਾਂ ਹੋ ਚੁੱਕਿਆ। ਲਓ ਪਈ ਹੋਈ ਰੇਡ ਤੇ ਚਾਰ ਜਾਫੀ, ਇੱਕ ਕੰਨੀ ਤੇ ਸੋਨਾ, ਇੱਕ ਕੰਨੀ ਤੇ ਗੁਰਪ੍ਰੀਤ ਹੈ, ਨਾਲ ਕੁਲਵਿੰਦਰ ਤੇ ਸਿਕੰਦਰ ਹੈ ਤੇ ਚੌਂ ਦੇ ਵਿੱਚੋਂ ਹੁਣ ਵੇਖਾਂਗੇ ਵੀ ਕੌਣ ਗੱਭਰੂ। ਲਓ ਗੁਰਦੀਪ ਤੇ ਦੂਜੇ ਪਾਸੇ ਕਹਿੰਦੇ ਗਿੱਲ ਪਰਿਵਾਰ ਦਾ ਗੁਰਪ੍ਰੀਤ ਸਿੰਘ।
ਨੰਬਰ ਗੁਰਦੀਪ ਦੇ ਹਿੱਸੇ ਹੈ। ਲਓ Kaka Nangla ਵਾਲਾ Kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਬਾਠ ਖੁੰਡਾ ਤੇ ਜਰਦੇ ਲਾਉਣੇ, ਆਦਤ ਛੱਡ ਦੇ ਗੱਪਾਂ ਦੀ, ਹੁਣ ਤੂੰ ਡੰਡ ਬੈਠਕਾ ਲਾ ਲੈ, ਕੌਡੀ ਹੋ ਗਈ ਲੱਖਾਂ ਦੀ, ਲੱਖ ਲੱਖ ਦਾ ਜੱਫਾ ਹੈ। ਆਓ ਸੁਖਮਣ ਹੈ ਭਗਤੇ ਵਾਲਾ ਜਿਹਨੇ ਕੋਸ਼ਿਸ਼ ਕੀਤੀ ਹੈ, ਨੰਬਰ ਕਾਕੇ ਦੇ ਹਿੱਸੇ ਹੈ।
ਲਓ ਅਗਲੀ ਰੇਡ ਇਸ ਵੇਲੇ ਕਹਿੰਦੇ Nimma ਨੌਜਵਾਨ। ਲੈ ਵੀ ਬਾਈ ਇਹਦੀ ਆਵਾਜ਼ ਖੋਲ ਦੇ ਬਾਈ ਜਗਜੀਤ, ਸਾਊਂਡ ਬੜੀ ਪਿਆਰੀ ਸਾਊਂਡ ਹੈ, ਖੋਲ ਦੇ ਆਵਾਜ਼ ਇਸ ਮਾਈਕ ਦੀ। ਲਓ ਪਈ ਹੋਈ ਰੇਡ ਇਸ ਵੇਲੇ ਨੌਜਵਾਨ Nimma ਮੇਰੇ ਵੀਰੋ Maur Nabha ਵਾਲਾ। ਹੁਣ ਵੇਖਣਾ ਵੀ ਕੌਣ ਜੀਤਾ ਪੁੱਜਿਆ ਹੋਇਆ Jangiana ਵਾਲਾ ਅਮਰੀਕਾ ਤੋਂ ਮੇਰੇ ਵੀਰੋ। ਲਓ ਸਾਹਮਣੇ Sona Wander Dod ਵਾਲਾ ਤੇ ਆਓ ਫੈਸਲਾ ਹੋ ਚੁੱਕਿਆ।
ਵਾਹ ਮੁੰਡਾ ਭੰਗੜੇ ਪਾ ਰਿਹਾ ਆ Sona Wander Dod ਵਾਲਾ ਕਿ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਮੁੰਡਾ ਆਪਣੇ। ਲਓ ਸੁਲਤਾਨ ਮੁੰਡਾ ਸਰਪੰਚਾਂ ਦਾ ਕਿ ਲੈ ਲਾ ਤੂੰ ਸਰਪੰਚੀ,
ਸਰਕਾਰੀ ਪੈਸਾ ਖਾਵਾਂਗੇ, ਉਹ ਗੱਲਾਂ ਗਈਆਂ ਬਾਜੇ ਖਾਨੇ ਵਾਲਿਆ। ਲਓ ਵੇਖੀਏ ਸਾਹਮਣੇ ਸੁਲਤਾਨ ਇਸ ਵੇਲੇ ਪੁਆਇੰਟ ਆਪਣੇ ਟੀਮ ਦੇ ਹਿੱਸੇ ਜੋੜਦਾ ਹੋਇਆ। ਲੈ ਵੀ ਬਾਈ ਬਖਸ਼ੀਸ ਸਵੇਰੇ ਕਹਿੰਦੇ ਸੀ ਸੱਤ ਨਹੀਂ ਤਾਂ ਸਾਢੇ ਸੱਤ। ਚਲੋ ਜੋ ਵੀ ਹੋਇਆ ਵਧੀਆ, ਮੈਚ ਵਧੀਆ ਹੋਣਾ ਚਾਹੀਦਾ। ਸੰਗਤ ਬੜੇ ਪਿਆਰ ਦੇ ਨਾਲ ਮੈਚ ਦਾ ਆਨੰਦ ਮਾਣ ਰਹੀ ਹੈ। Jangiana ਵਰਸੀ Maur Nabha, ਦੋਨੇ ਪਿੰਡਾਂ ਦੀਆਂ ਕਹਿੰਦੇ ਤਕੜੀਆਂ ਟੀਮਾਂ ਤੇ ਦੋਨੇ ਸੀਨੀਅਰ ਖਿਡਾਰੀ ਖੇਡ ਰਹੇ ਆ। ਲਓ ਵੇਖੀਏ ਇਸ ਵੇਲੇ ਨੌਜਵਾਨ ਖੇਡ ਮੈਦਾਨ ਦੇ ਵਿੱਚ Gurdeep Raisar Kabaddi ਪਾਉਣ ਦੇ ਲਈ ਵਧਿਆ ਹੋਇਆ। ਗੁਰਪ੍ਰੀਤ ਤਿਆਰ ਹੈ, ਨਾਲ ਕਹਿੰਦੇ Sona Wander Dod ਦਾ। ਆਓ ਵੇਖੀਏ, ਗੁਰਪ੍ਰੀਤ ਦਾ ਛੋਟਾ ਵੀਰ ਹੈ, ਵੱਡਾ ਵੀ ਪੁੱਜਿਆ ਹੋਇਆ ਕੁਲਦੀਪ। ਆਓ ਵੇਖੀਏ ਸਾਹਮਣੇ ਮੇਰੇ ਵੀਰੋ Kulwinder Jangiana ਵਾਲਾ।
ਨੰਬਰ ਕੁਲਵਿੰਦਰ ਦੇ ਖਾਤੇ ਹੈ। ਹੁਣ ਅਗਲੀ ਰੇਡ ਦੇ ਨਾਲ ਫਿਰ ਤੋਂ ਜੋੜਦੇ ਹੈ। ਆਓ ਵੇਖਦਾ ਵੀ Sultan Kabaddi ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ ਕਿ ਆ ਗਿਆ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ
ਤੇ ਖਾਧੀਆਂ ਖੁਰਾਕਾਂ ਵੇਖੋ ਬਾਡੀਆਂ ਸ਼ਿਕਾਰੀਆਂ।
ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਬੰਦਾ ਕੌਡੀਓ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ Kabaddi ਦਾ।
Kabaddi ਦਾ,
ਇਸ਼ਕ ਲੱਗਿਆ Sukhman ਭਗਤੇ ਵਾਲਾ, ਪਰ ਸੁਲਤਾਨ
ਸਾਹਮਣੇ ਵੇਖੀਏ ਇਸ ਵੇਲੇ ਪੁਆਇੰਟ ਸੁਲਤਾਨ ਦਾ ਮੇਰੇ ਵੀਰੋ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਇਸ ਵੇਲੇ Nimma ਦੋਸਾਂਝਾ ਵਾਲੇ ਨਿੰਮੇ ਦਾ ਵੀ ਨਾਮ ਹੈ। ਸ਼ੇਰੇ ਪੰਜਾਬ ਯੂਥ ਕਲੱਬ Nainewal, ਸਮੁੱਚਾ ਨਗਰ ਐਨ ਆਰ I ਵੀਰ ਤੇ ਗ੍ਰਾਮ ਪੰਚਾਇਤ, ਜਿੰਨੀ ਸੰਗਤ Kabaddi three six five dot com ਤੇ ਆਨੰਦ ਮਾਣ ਰਹੀ ਹੈ, ਬਹੁਤ ਬਹੁਤ ਧੰਨਵਾਦ। ਲਓ ਦੇਖੀਏ ਕਹਿੰਦੇ ਗੁਰਪ੍ਰੀਤ ਹੈ, ਇੱਕ ਦਰਸ਼ਕ ਖੜਾ ਪਿੱਛੇ ਕਹਿੰਦਾ ਵੱਡਾ ਪੈ ਗਿਆ, ਇੱਕ ਦਰਸ਼ਕ ਕਹਿੰਦਾ ਵੱਡਾ ਪੈ ਗਿਆ, ਵੱਡਾ ਗੁਰਪ੍ਰੀਤ ਹੀ। ਲੋ ਵੇਖੀਏ ਪੁਆਇੰਟ ਰੇਡਰ ਦਾ। ਲੈ ਵੀ ਬਸੰਤ ਸ਼ੇਰ ਕਹਾਣੀ ਨੌਜਵਾਨ।
ਮੇਲਾ ਫੇਰ ਵੱਜ ਗਿਆ, ਦਰਸ਼ਕ ਫੇਰ ਜੁੜ ਗਏ। ਉਹ ਵੇਖਦਾ ਵੀ Nikku Kalyan ਵਾਲਾ ਪੈ ਗਿਆ ਦੂਰੋਂ ਟੁੱਟ ਕੇ Kaka Nangla ਵਾਲਾ। ਆ ਮੁੰਡਾ ਉਹ ਪਵਿੱਤਰ ਧਰਤੀ ਦੇ ਲਾਗੇ ਦਾ, ਦਮਦਮਾ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ। ਦਸਵੇਂ ਪਾਤਸ਼ਾਹ ਨੇ ਚੌਦਾਂ ਜੰਗਾਂ ਲੜੀਆਂ, ਜਦੋਂ ਮੁਕਤਸਰ ਦਾ ਜੰਗ ਲੜ ਕੇ ਲਾਸਟ ਜੰਗ ਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਮਰ ਕਸਾ ਖੋਲਿਆ, ਦਮ ਲਿਆ ਤੇ ਫਿਰ ਦਮਦਮਾ ਸਾਹਿਬ ਚੌਥਾ ਤਖਤ ਮੇਰੇ ਵੀਰਿਓ, ਇਹ ਬੜਾ ਮਸ਼ਹੂਰ ਤੇ ਸਾਡਾ ਸਿੱਖ ਇਤਿਹਾਸ ਦਾ ਜਿਵੇਂ ਕਹਿ ਦਈਏ ਚੌਥਾ ਤਖਤ ਹੈ ਤਲਵੰਡੀ ਸਾਬੋ। ਦਮਦਮਾ ਸਾਹਿਬ ਦੀ ਉਹ ਪਵਿੱਤਰ ਸਰਜ਼ਮੀਨ ਹੈ ਜਿੱਥੇ ਕਹਿੰਦੇ ਵੀ ਬੈਲ ਬੁੱਧੀ ਦੇ ਚਤਰ ਬਣ ਜਾਂਦੇ ਐ। ਲਓ ਸਾਹਮਣੇ ਵੇਖਦਾ ਵੀ Kabaddi ਇਸ ਸਮੇਂ ਰਾਏ ਸਰੀਏ ਗੁਰਦੀਪ ਦੀ ਹੈ, ਚੌ ਜਾਫੀਆਂ ਵਿੱਚੋਂ ਦੋ ਸੱਕੇ ਭਰਾ ਹੈ। ਲਓ ਸਾਹਮਣੇ ਵੇਖਦਾ ਵੀ Kulwinder Jangiana ਪਿੰਡ ਦਾ ਹੈ, ਪਰ number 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 number
ਕਿਹਦਾ ਪੁਆਇੰਟ ਆ ਦੇ ਬਾਈ?
ਨੰਬਰ ਦੱਸੋ ਜੀ। ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਫੈਸਲਾ ਸੋਚ ਕੇ ਕਰੇ।
ਲੈ ਵੀ ਨੰਬਰ ਕਿਹਦਾ?
ਇੱਕ ਗੱਲ ਹੈਗੀ ਆ ਵੀ ਦੋਨੇ ਟੀਮਾਂ ਵਾਲੇ ਹੁਣ ਖੁਸ਼ ਆ।
ਹਾਂ, ਹੈਪੀ ਹੈਪੀ ਅੰਗਰੇਜ਼ੀ ਚ ਕਹਿੰਦੇ ਨੇ ਯਾ ਯਾ ਹੈਪੀ ਹੈਪੀ।
ਬਖਸ਼ੀਸ ਬਾਈ।
ਆਹ ਖੁਸ਼ ਖੁਸ਼ ਹੋਣਾ ਹੀ ਅੱਜ ਦੇ ਜ਼ਮਾਨੇ 'ਚ ਬੜੀ ਔਖੀ ਗੱਲ ਹੈ ਸੈਦੋ ਵਾਲੇ। ਆਓ ਸੁਲਤਾਨ, ਸੁਲਤਾਨ ਦੀ ਪਈ ਰੇ, ਫੜਿਆ ਗੁੱਟ, ਉਹ ਮੁੰਡੇ ਨੇ ਛੜਾ ਗੁੱਟ, ਹੰਡਿਆਂ ਵੱਲ ਸ਼ੂਟ ਵੱਟੀ ਹੈ। ਸੁਲਤਾਨ ਜੰਗੀ ਵਾਲੇ ਪਿੰਡ ਦਾ, ਆਪ ਜੰਗੀਆਂ ਦੀ ਟੀਮ ਦੇ ਵਾਸਤੇ ਸੁਲਤਾਨ ਲੱਖਾਂ ਦੇ ਪੁਆਇੰਟ ਜੋੜਦਾ ਹੋਇਆ ਹੈ। ਆਓ ਵੇਖਦਾ ਵੀ ਫੇਰ ਆ ਨਵਾਂ ਮੇਰੇ ਵੀਰੋ ਗੱਭਰੂ Kabaddi ਪਾਉਣ ਦੇ ਲਈ ਵਧਿਆ Maur Nabha ਦੀ ਟੀਮ ਵੱਲੋਂ ਹੈ। ਹੁਣ ਚੌਂ ਜਾਫੀਆਂ ਵਿੱਚੋਂ ਸੋਨਾ ਬਾਂਦਰ ਡੋਰ ਵਾਲਾ ਹੋ ਗਿਆ ਸਾਹਮਣੇ। ਆਓ ਵੇਖਦਾ ਵੀ ਲੱਗਿਆ ਪਿਆ ਜ਼ੋਰ ਔਰ ਚੱਲ ਪਿਆ ਭਗਤ ਦੇ ਟੋਕਿਆਂ ਨੂੰ। ਆਓ ਸੋਨਾ ਬਾਂਦਰ ਡੋਰ ਵਾਲਾ, ਸੋਨਾ ਬਾਂਦਰ ਡੋਰ ਵਾਲਾ ਲਾ ਤਕੜਾ ਜੱਫਾ, ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸੈਦੋ ਵਾਲਿਆ। Kaka Nangla ਵਾਲਾ Kabaddi ਪਾ ਰਿਹਾ ਹੈ। ਕਰ ਵੀ ਸੋਹਣਿਆ ਗੱਲ ਇਸ ਦੀ।
ਲਓ ਕਾਕੇ ਦੀ ਰੇਡ ਪੈ ਗਈ ਹੈ ਮੇਰੇ ਵੀਰੋ, ਨਗਲੇ ਵਾਲਾ ਕਾਕਾ ਇਸ ਨੇ Kabaddi ਪਾਉਣ ਦੇ ਲਈ ਵਧਿਆ ਹੋਇਆ ਤੇ ਚਾਰ ਚਾਰਾਂ ਦੇ ਵਿੱਚੋਂ ਕੌਣ? ਲੈ ਵੀ ਬਸੰਤ, ਤੈਂ ਗੱਲ ਕਰਨੀ ਆ।
ਲਓ ਤੈਨੂੰ ਕੀ ਚੱਕਰ ਪੈ ਗਿਆ? ਆ ਜਾ ਆ ਜਾ ਮੇਰਾ ਬਾਈ। ਹਾਂ, ਪ੍ਰਬੰਧਕਾਂ ਨੇ ਰੁਪਈਏ ਫੁੱਲ ਦੇਣੇ ਐ ਤੇ ਜਦੋਂ ਜੱਟ ਦਿਹਾੜੀ ਲੈ ਜਾਵੇ, ਚਾਹੇ ਖਾਲਾ ਘੜਾਵੇ, ਚਾਹੇ ਪੱਠੇ ਵੜਾਵੇ, ਫਿਰ ਸੰਗਣਾ ਕਾਹਤੋਂ ਐ? ਫਿਰ ਆ ਨੌਜਵਾਨ ਹੈ, ਕਰ ਗੱਲ ਖੁੱਲ ਕੇ। ਆਓ ਵੇਖਦਾ ਵੀ ਗੱਭਰੂ ਰਾਇਸਰੀ ਹੈ। ਮੇਰੇ ਹਿਸਾਬ ਨਾਲ Kabaddi ਥੋੜੀ ਦੂਰ ਹੋ ਗਈ ਹੈ, ਅਸੀਂ ਦਰਸ਼ਕਾਂ ਨੂੰ Kabaddi ਦਿਖਾਉਣੀ ਹੈ। ਆਓ ਜੰਗੀ ਵਾਲੇ ਪਿੰਡ ਦਾ ਜੱਟ ਇਹ ਆ ਗੁਰਪ੍ਰੀਤ ਰਾਇਸਰੀਆ, ਗੁਰਦੀਪ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸੁਲਤਾਨ ਨੇ ਭਰਿਆ ਠੰਡੇ ਠਾਰ ਪਾਣੀ ਦਾ ਘੁੱਟ ਕਿ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ। ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ।
ਲਓ Sultan Kabaddi ਪਾ ਰਿਹਾ ਮੇਰੇ ਵੀਰੋ। ਹੁਣ ਵੇਖਣਾ ਵੀ ਕੌਣ ਗੱਭਰੂ ਮੇਰੇ ਵੀਰੋ। Nainewal ਦੀ ਗਰਾਊਂਡ ਤੇ ਦੂਜਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ। ਆਓ ਬੱਲੇ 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 ਬੱਲੇ, ਨਹੀਂ ਰੀਸਾਂ ਦੇ ਪੁਆਇੰਟ ਸੁਲਤਾਨ ਦਾ ਕਿ ਰਣ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ। ਇੰਨੀ ਕੁ ਹਾਜ਼ਰੀ ਸਵੀਕਾਰ ਸਾਰੀ ਸੰਗਤ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ, ਆਪਣਾ ਛੋਟਾ ਵੀਰ ਛੋਟਾ ਬੱਚਾ ਸਮਝ ਕੇ ਮਾਫ ਕਰਨਾ। Maur Nabha ਦੇ ਪੁਆਇੰਟ ਸਾਢੇ ਗਿਆਰਾਂ ਤੇ Jangiana ਦੇ ਪੁਆਇੰਟ ਅਠਾਰਾਂ।